ਨਸ਼ਾ ਮੁੰਡਾ ਕਰਦਾ ਹੀ ਆ, ਵੇਚਦਾ ਕੋਈ ਨਹੀਂ ਹੈਗਾ। ਕੋਠੀ ਬਣੀ ਵੀ ਹੁੰਦੇ ਤੇ ਅਸੀਂ ਕਹਿੰਦੇ ਵੀ ਸਾਡੀ ਕੋਠੀ ਬਣੀ ਢਾ ਦਿਓ, ਆ ਚਿਪਸਾਂ ਪਈਆਂ ਨੇ। ਅਸੀਂ ਤੇ ਮਿਹਨਤ ਦੇ ਨਾਲ ਸੱਤਾਂ ਨੌਵਾਂ ਦੀ ਕਿਰਤ ਕਰਕੇ ਤੇ ਕਮੇਟੀਆਂ ਪਾ ਪਾ ਕੇ ਤੇ ਅਸੀਂ ਬਣਾਇਆ। ਇਹ ਤਾਂ ਹੁਣ ਸਰਕਾਰ ਨੂੰ ਪਤਾ ਵੀ 2 ਨੰਬਰ ਦਾ ਇਸ ਤਰ੍ਹਾਂ ਦਾ ਬੰਦਾ। ਤੁਸੀਂ ਅੰਦਰ ਜਾ ਕੇ ਵੇਖ ਲਓ, ਸਾਡੇ ਤੇ ਪਲੈਚ ਨਹੀਂ ਚੱਜਦੀ ਹੈਗੀ।
ਤੇ ਕਿੰਨੇ ਚਿਰ ਤੋਂ ਮਕਾਨ 'ਚ ਰਹਿ ਰਹੇ ਜੇ?
ਇਹ ਮਕਾਨ 'ਚ ਤਾਂ 30-35 ਸਾਲ ਤੋਂ ਰਹਿ ਰਹੇ। ਗੇਟ ਤਾਂ ਸਾਡਾ ਉਹ ਟੁੱਟਾ ਸੀ, ਉਹਨੂੰ ਤਾਲਾ ਨਹੀਂ, ਰੱਸੀ ਬੰਨੀ, ਤੁਸੀਂ ਖੁਦ ਵੇਖਿਆ ਗੇਟ ਨੂੰ ਰੱਸੀ ਬੰਨੀ।
ਦੱਸਿਆ ਨਹੀਂ ਵੀ ਮੈਂ ਤੇ ਉਹਨੂੰ ਫਾਰਗਤ ਦਿੱਤੀ ਫਿਰ।
ਦਿੱਤਾ ਸਭ ਕੁਝ ਦੱਸਿਆ ਤਾਂ ਹੈਗਾ, ਪਰ ਕਾਗਜ਼ ਪੱਤਰ ਹੀ ਹੁਣ ਅੰਦਰੋਂ ਲੈਣ ਚੱਲਿਆ ਤੇ ਤਾਲਾ ਲਾਇਆ, ਮੁੰਡਾ ਚਾਬੀ ਲੈ ਗਿਆ ਵੱਡਾ ਨਾਲ, ਕਿਤੇ ਡਰਦਾ ਭੱਜ ਗਿਆ।
ਬਣੇ ਕੋਠੀ ਬਣੀ ਵੀ ਹੁੰਦੇ ਤੇ ਅਸੀਂ ਕਹਿੰਦੇ ਵੀ ਸਾਡੀ ਕੋਠੀ ਬਣੀ ਢਾ ਦਿਓ, ਆ ਚਿਪਸਾਂ ਪਈਆਂ ਨੇ।
ਬਾਕੀ ਮੈਨੂੰ ਪਤਾ ਵਾ ਮੁਹੱਲੇ 'ਚ ਜਿਹੜੇ ਪਰਸੋਂ ਰਾਤੀ ਖੱਪ ਆਉਂਦੇ ਸੀ ਨਾ, ਉਹ ਮੈਨੂੰ ਪਤਾ ਸੀ ਨਾ ਉਦੋਂ ਲੈਣਾ ਜਦੋਂ ਕੰਮ ਚੁੱਕਿਆ ਜਾਏਗਾ ਜ਼ਿਆਦਾ ਕਦਮ, ਨਾ ਹੀ ਉਦੋਂ ਲੈਣਾ ਮੈਂ।
ਗੇਟ ਤਾਂ ਸਾਡਾ ਉਹ ਟੁੱਟਾ ਸੀ, ਉਹਨੂੰ ਤਾਲਾ ਨਹੀਂ, ਰੱਸੀ ਬੰਨੀ, ਤੁਸੀਂ ਖੁਦ ਵੇਖਿਆ ਗੇਟ ਨੂੰ ਰੱਸੀ ਬੰਨੀ।
ਹਾਂਜੀ ਆਂਟੀ, ਕੀ ਨਾਮ ਜੇ?
ਕਰ ਕਰਕੇ ਬਣਾ। ਲਖਵਿੰਦਰ ਕੌਰ, ਗਵਾਲ ਮੰਡੀ।
ਕਿੱਥੋਂ ਦੇ ਰਹਿਣ ਵਾਲੇ? ਤੇ ਕੀ ਗੱਲ ਕੀ ਜਿਹੜਾ ਅੱਜ ਪ੍ਰਸ਼ਾਸਨ ਪੀਲੇ ਪੰਜਾ ਲੈ ਕੇ ਆਇਆ ਜਾਂ ਘਰ ਢਾਉਣ ਲੱਗਾ ਜੇ, ਕਹਿੰਦੇ ਵੀ ਨਸ਼ੇ ਵੇਚਦੇ ਰਹੇ?
ਨਹੀਂ ਭਾਜੀ, ਨਸ਼ਾ ਮੁੰਡਾ ਕਰਦਾ ਹੀ ਆ, ਵੇਚਦਾ ਕੋਈ ਨਹੀਂ ਹੈਗਾ।
ਘਰ 'ਚ ਕੋਈ ਨਹੀਂ ਵੇਚਦਾ?
ਨਹੀਂ।
ਪਰ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਸਮਗਲਰ ਹੈਗਾ ਸੀ, ਨਸ਼ਾ ਵੇਚਦਾ ਰਿਹਾ ਸੀ ਕਾਫੀ ਟਾਈਮ।
ਸਮਗਲਰ ਜਿੰਨਾ ਨਾਲ ਫਿਰਦਾ ਉਹ ਸਮਗਲਰ ਹੀ ਹੈ ਤੇ ਪੀਂਦਾ ਹੀ ਬਸ, ਪੀਣ ਨੂੰ ਦੇ ਦਿੰਦੇ ਸੀ ਤੇ ਚਲ ਜਾਂਦਾ।
ਪਰ ਅੱਜ ਜਿਹੜੀ ਕਾਰਵਾਈ ਕਰਨ ਆਏ, ਕੀ ਕਹਿਣਾ ਚਾਹੋਗੇ?
ਅਸੀਂ ਤੇ ਮਿਹਨਤ ਦੇ ਨਾਲ ਸੱਤਾਂ ਨੌਵਾਂ ਦੀ ਕਿਰਤ ਕਰਕੇ ਤੇ ਕਮੇਟੀਆਂ ਪਾ ਪਾ ਕੇ ਤੇ ਅਸੀਂ ਬਣਾਇਆ।
ਪਰ ਲੱਗਦਾ ਇੱਕ ਘਰ ਬਣਾਇਆ ਅੱਜ ਟੁੱਟਣ ਲੱਗਾ ਜੀ।
ਟੁੱਟਣ ਲੱਗਾ ਤੇ ਉੱਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ, ਮੁੜ ਕੇ ਬੰਨਣਾ
ਕਿੱਥੇ ਰਹੋਗੇ?
ਕਿੱਥੇ ਰਹਿਣਾ, ਬਾਹਰ ਹੀ ਰਵਾਂਗੇ ਫਿਰ ਸੜਕਾਂ ਤੇ।
ਨਹੀਂ, ਪਹਿਲਾਂ ਤੁਹਾਨੂੰ ਕੋਈ ਨੋਟਿਸ ਦਿੱਤਾ ਸੀ ਪੁਲਿਸ ਨੇ ਆ ਕੇ ਦੱਸਿਆ ਕਿਸੇ ਨੇ ਕੁਝ ਕਿਹਾ ਹੋਵੇ ਕਿ ਹਾਂਜੀ ਤੁਹਾਡੇ ਘਰ ਤੇ ਕਾਰਵਾਈ ਹੋਣੀ ਆ?
ਨਾ, ਕੁਛ ਨਹੀਂ ਦਿੱਤਾ। ਨਾ, ਕੁਛ ਨਹੀਂ ਕਿਹਾ। ਸਾਡੇ ਘਰ ਆਉਂਦੇ ਰਹੇ, ਫੜਾ ਦਿਓ ਫੜਾ ਦਿਓ। ਅਸੀਂ ਕਿਹਾ ਜਿੱਥੇ ਲੱਭਦਾ ਉਹਨੂੰ ਫੜ ਲਓ, ਸਾਨੂੰ ਤਾਂ ਪਤਾ ਨਹੀਂ ਕਿੱਥੇ ਆ।
ਕਿੰਨੇ ਪਰਚੇ ਮੁੰਡੇ ਦੇ?
ਹੈਗੇ 6-7।
6-7 ਪਰਚੇ ਉਹਦੇ ਤੇ।
ਹਾਂਜੀ।
ਤੇ ਆਪਣਾ ਤੁਹਾਡੇ ਕੋਲ ਰਹਿੰਦਾ ਰਿਹਾ ਕਿ ਬਾਹਰ ਹੀ ਰਹਿਣ ਡਿਆ?
ਨਾ ਨਾ, ਤੇ 4 ਸਾਲ ਜੇਲੇ ਰਹਿ ਕੇ ਜਦੋਂ ਦਾ ਜੇਲ੍ਹ ਚੋਂ ਜਨਵਰੀ ਮਹੀਨੇ ਦਾ ਆਇਆ, ਸਾਡੇ ਕੋਲ ਇੱਕੋ ਦਿਨ ਰਾਤ ਜਿੱਦਣ ਆਇਆ ਉਦਣ ਰਿਹਾ, ਮੁੜ ਕੇ ਆਇਆ ਨਹੀਂ।
ਕਿੰਨਾ ਕੁ ਚਿਰ ਹੋ ਗਿਆ ਘਰੇ ਨਹੀਂ ਆਇਆ ਉਹ?
8-9 ਮਹੀਨੇ ਹੋ ਗਏ।
ਨਹੀਂ, ਇੱਥੇ ਹੁਣ ਕੌਣ ਕੌਣ ਰਹਿੰਦਾ?
ਇੱਥੇ ਮੈਂ, ਮੇਰਾ ਘਰ ਵਾਲਾ ਤੇ ਉਹਦੀਆਂ ਬੇਟੀਆਂ ਦੋ।
ਤੇ ਰੋਟੀ ਪਾਣੀ ਕਿਵੇਂ ਚੱਲਦੀ?
ਰੋਟੀ ਪਾਣੀ ਇਸ ਤਰ੍ਹਾਂ ਹੀ ਮਿਹਨਤ ਕਰਕੇ।
ਪਰ ਅੱਜ ਜੇ ਤੁਸੀਂ ਕਹਿੰਦੇ ਕਿੰਨੇ ਚਿਰ ਤੋਂ ਮਕਾਨ 'ਚ ਰਹਿ ਰਹੇ ਜੇ?
ਇਹ ਮਕਾਨ 'ਚ ਤਾਂ 30-35 ਸਾਲ ਤੋਂ ਰਹਿ ਰਹੇ।
ਪਰ ਅੱਜ ਹੁਣ ਜੇ ਕਾਰਵਾਈ ਹੋਣ ਜਾ ਰਹੀ ਹੈ,
ਇਹ ਤਾਂ ਹੁਣ ਸਰਕਾਰ ਨੂੰ ਪਤਾ ਵੀ 2 ਨੰਬਰ ਦਾ ਇਸ ਤਰ੍ਹਾਂ ਦਾ ਬੰਦਾ। ਤੁਸੀਂ ਅੰਦਰ ਜਾ ਕੇ ਵੇਖ ਲਓ, ਸਾਡੇ ਤੇ ਪਲੈਚ ਨਹੀਂ ਚੱਜਦੀ ਹੈਗੀ।
ਪਰ ਲੱਗਦਾ ਵੀ ਗਲਤ ਗੱਲ ਹੈ।
ਤੇ ਹੋਰ ਸਰਕਾਰ ਉਹਨਾਂ ਨੂੰ ਫੜੇ ਆ ਜਿਨ੍ਹਾਂ ਨੇ ਕੋਠੇ ਬਣਾਏ ਆ, ਜਿਹੜੇ ਜ਼ਿਆਦਾ ਸਮਗਲਰ। ਇਹ ਤੇ ਫਿਰਨ ਦੇ ਨਾਲ ਹੀ ਤੇ ਪੀਣ ਦੇ ਨਾਲ ਹੀ ਬਣ ਗਿਆ।
ਪਰ ਉਹ ਕਾਰਵਾਈਆਂ ਕਰਾ ਰਹੇ, ਕਹਿੰਦੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਈ ਉਹਦੇ ਉੱਤੇ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਕੀਤੀ ਜਾਏਗੀ।
ਹਾਂ, ਕੀਤੀ ਜਾਏਗੀ, ਪਰ ਉਹ ਵੀ ਤੇ ਵੇਖਣ ਨਾ ਵੀ ਮਾਹੌਲ ਕਿਸ ਤਰ੍ਹਾਂ ਦਾ, ਘਰ ਹੈ ਕਿਸ ਤਰ੍ਹਾਂ ਦਾ।
ਕੁਝ ਕਹਿਣਾ ਚਾਹੋਗੇ ਸਰਕਾਰ ਨੂੰ ਬੇਨਤੀ 'ਚ?
ਆਹ ਸਰਕਾਰ ਨੂੰ ਇਹ ਬੇਨਤੀ ਕਰਨੇ, ਸਾਡਾ ਵੇਖ ਕੇ ਤੇ ਫੇਰ ਤੋੜਨ। ਜੇ ਅਸੀਂ ਦੋ ਨੰਬਰ ਦਾ ਬਣਾਇਆ, ਕੋਠੀ ਬਣੀ ਆ ਤੇ ਤੋੜ ਦੇਣ। ਜੇ ਸਾਡੀ ਬਣੀ ਕੋਠੀ ਤੇ ਪੱਥਰ ਲੱਗੇ ਆ, ਕਿਤੇ ਚਿਪਸਾਂ ਪਈਆਂ ਤੇ ਤੋੜ ਦੇਣ ਸਾਡੀਆਂ।
ਪਹਿਲਾਂ ਕਿਸੇ ਵੱਡੇ ਅਧਿਕਾਰੀ ਨਾਲ ਗੱਲ ਹੋਈ?
ਨਹੀਂ, ਸਾਡੀ ਕਿਸੇ ਨਾਲ ਨਹੀਂ ਹੋਈ।
ਨਾ ਕਿਸੇ ਪੁਲਿਸ ਨੇ ਆ ਕੇ ਕੋਈ ਗੱਲ ਕੀਤੀ ਨਾ ਕਰ?
ਨਹੀਂ, ਉਹ ਹੀ ਆਉਂਦੇ ਰਹੇ, ਫੜਾ ਦਿਓ। ਅਸੀਂ ਕਿਹਾ ਜਿੱਥੇ ਲੱਭਦਾ ਫੜ ਲਓ।
ਤੇ ਅੱਜ ਯਕਦਮ ਹੀ ਆ ਗਏ ਮਕਾਨ
ਹਾਂਜੀ, ਮੈਂ ਤਾਂ ਕੰਮ ਤੇ ਇੱਕ ਘਰ ਦਾ ਖਾਣਾ ਬਣਾਉਣੀ, ਮੈਂ ਉੱਥੇ ਗਈ ਆ ਤੇ ਉੱਥੇ ਮੇਰੀ ਕੁੜੀ ਨੇ ਫੋਨ ਕੀਤਾ, ਮੰਮੀ ਪੁਲਿਸ ਬੜੀ ਆਈ ਹੈ, ਘਰ ਤੋੜਨ ਲੱਗੇ।
ਤੇ ਤੁਹਾਡੇ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਹੈ ਗੱਲਬਾਤ?
ਹਾਂ, ਮਹੱਲੇ ਵਾਲਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਤੇ ਕੀ ਕਹਿੰਦੇ?
ਉਹਨਾਂ ਨੇ ਹੁਣ ਪਤਾ ਨਹੀਂ ਪ੍ਰਧਾਨਾਂ ਨੂੰ ਕੁਛ ਕਹਿ ਗਏ, ਸਾਨੂੰ ਪਤਾ ਨਹੀਂ, ਅਸੀਂ ਤਾਂ ਆਏ ਹੁਣੇ।
ਠੀਕ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ। ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਤਾਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ 8 ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤੇ 2015 ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ 2015। ਉਸ ਤੋਂ ਬਾਅਦ 18 ਚ, 19 ਚ, 20 ਚ ਇਸ ਤਰ੍ਹਾਂ ਮੁਕੱਦਮੇ ਜਿਹੜੇ 8 ਦਰਜ ਹੋਏ ਆ। ਸੋ ਮੈਂ ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ ਹਾਂਜੀ
ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਜੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ, ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਹਾਂ ਤੇ ਇੱਕ ਮੈਸੇਜ ਦੇਣ ਆਏ ਹਾਂ ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਦੋਂ ਤੋਂ ਕੰਮ ਕਰ
ਸਰਕਾਰੀ ਜਿਹੜਾ ਆ ਗ੍ਰਿਫਤਾਰ ਕੀਤਾ ਕਿ ਫਰਾਰ ਹੈ?
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਇਸ ਟਾਈਮ।
ਸਰ, ਇਹ ਕਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀ?
ਦੇਖੋ, 2015 'ਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ। ਫਿਰ 17 16 ਜੁਲਾਈ ਨੂੰ ਹੋਇਆ 18 'ਚ, 15/8 ਨੂੰ ਹੋਇਆ, ਫਿਰ 11/2/19 ਨੂੰ ਹੋਇਆ, 24/3 ਨੂੰ 20 ਨੂੰ ਹੋਇਆ, 17/4/2020 ਦੇ ਵਿੱਚ ਫੇਰ ਹੋਇਆ, ਫਿਰ 10/1/23 ਤੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ FIR under 109(3 ਜਿਹੜਾ BNS ਤੇ ਆਰਮਜ਼ ਐਕਟ ਦਾ ਪਰਚਾ ਹੈ, ਜਿਹਦੇ 'ਚ ਨਜਾਇਜ਼ ਹਥਿਆਰ ਵੀ ਇਹਦੇ 'ਚ ਸ਼ੋਅ ਹੋਇਆ। ਔਰ ਇਸ ਤੋਂ ਇਲਾਵਾ DDR ਦੇ ਵਿੱਚ 110 ਦਾ ਕਲੰਦਰਾ ਵੀ ਇਹਦੇ ਖਿਲਾਫ ਹੈ।